ਦੁੱਖ, ਕਲੇਸ਼, ਬਿਮਾਰੀਆਂ ਸਭ ਦੂਰ ਹੋਣਗੇ। ਇੰਨਾ ਕਹਿੰਦਾ ਹੋਇਆ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਧੰਨਵਾਦ ਸੰਧਵਾਂ ਸਾਹਿਬ ਦਾ। ਸਾਡੇ ਵਿਚਕਾਰ ਸ਼੍ਰੀ ਅਸ਼ੋਕ ਬਾਂਸਲ ਜੀ, ਰਾਣਾ ਜੀ, ਸਿੰਘ ਖੋਹੀ ਜੀ, ਪ੍ਰੈਸ ਕਲੱਬ ਦੇ ਪ੍ਰਧਾਨ ਸਾਹਿਬ ਹਰਮੀਤ ਸਿੰਘ ਮਾਨ, ਭੁਪਿੰਦਰ ਸਿੰਘ ਭੂਪਾ, ਭਾਦਸੋਂ ਤੋਂ ਮਹਿੰਦਰਪਾਲ ਬੱਬੀ ਜੀ, ਸਤਪਾਲ ਬੱਦਲ ਜੀ ਤੇ ਸਮੁੱਚਾ ਪ੍ਰੈਸ ਕਲੱਬ ਇੱਥੇ ਮੌਜੂਦ ਹੈ, ਚਾਹੇ ਉਹ ਭਾਦਸੋਂ ਦਾ ਹੋਵੇ। ਸਮੁੱਚੇ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਮੌਜੂਦ ਨੇ, ਸਮੂਹ ਕੌਂਸਲਰ ਸਾਹਿਬਾਨ, ਧਾਰਮਿਕ ਸਮਾਜਿਕ ਜਥੇਬੰਦੀਆਂ ਦੇ ਆਗੂ ਸਾਹਿਬਾਨ, ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ, ਸਰਪੰਚ ਸਾਹਿਬਾਨ, ਪੰਚ, ਅਹੁਦੇਦਾਰ ਤੇ ਅਲੱਗ-ਅਲੱਗ ਜਿਹੜੇ ਵਿੰਗ ਆਮ ਆਦਮੀ ਪਾਰਟੀ ਦੇ ਬਣੇ ਹੋਏ ਨੇ, ਉਹਦੇ ਸਾਰੇ ਅਹੁਦੇਦਾਰ ਜੀ, ਜੋ ਚੇਅਰਮੈਨ ਨੇ ਇੰਪਰੂਵਮੈਂਟ ਟਰਸਟ ਨਾਭਾ ਦੇ, ਔਰ ਸਰਦਾਰ ਕਰਮ ਦੀ ਨਜ਼ਾਕਤ ਨੂੰ ਦੇਖਦੇ ਹੋਏ ਉਹਨਾਂ ਤੋਂ ਮਾਫੀ ਹੈ। ਹੁਣ ਮੈਂ ਬੇਨਤੀ ਕਰਾਂਗਾ ਮੇਰੇ ਵੱਡੇ ਭਰਾ ਸਰਦਾਰ ਗੁਰਦੇਵ ਸਿੰਘ ਜੀ ਦੇਵ ਮਾਨ, ਐਮਐਲਏ ਨਾਭਾ, ਜੋ ਆਈਆਂ ਹੋਈਆਂ ਸੰਗਤਾਂ ਦਾ ਐਮਐਲਏ ਨਾਭਾ।
ਗੁਰੂ ਵੱਲੋਂ ਬਖਸ਼ੀ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਬਹੁਤ ਸ਼ੁਕਰੀਆ, ਸ਼ੁਕਰੀਆ ਜੀ, ਸ਼ੁਕਰੀਆ ਆਪ ਜੀ ਦਾ, ਸ਼ੁਕਰੀਆ ਆਪ ਜੀ ਦਾ। ਹੈਲੋ। ਫੋਟੋ ਖਿੱਚੀ, ਮੇਰੀ ਇੱਕ ਫੋਟੋ ਖਿੱਚ। ਲੈ ਵੀ, ਲੈ, ਅੱਜ ਤਾਂ ਲੈ ਲਈ ਮੁੰਡੇ, ਆ ਲੈ, ਖਿੱਚ ਲੈ ਵੀ। ਠੀਕ ਹੈ, ਖੁਸ਼? ਚਲੋ।
ਮੇਰੀ ਇੱਕ ਫੋਟੋ ਖਿੱਚਣਾ, ਫੋਟੋ।
ਤਾਂ ਛਕਾ ਦੇ ਦੇਵ, ਫਿਰ ਛਕਾ ਦੇ ਭਾਈ।
ਖਿੱਚ ਲਈ, ਦੁਬਾਰਾ ਖਿੱਚ ਲੈ।
ਵੀਰ ਜੀ ਨਾਲ ਖਿੱਚ ਲੈ। ਵਾਹਿਗੁਰੂ।
ਇੱਕ ਮਿੰਟ ਸਰ।
ਅੱਛਾ, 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 ਕੀ ਨਾਮ? ਗੁਰਮੀਤ ਸਿੰਘ ਜੀ, ਵਾਹ ਜੀ ਵਾਹ। ਕੀ ਹਾਲ ਹੈ ਜੀ? ਠੀਕ ਹੋ?
ਤੇ ਸਾਡੀ ਜਿਹੜੀ ਫਾਊਂਡੇਸ਼ਨ ਆ ਚਮਕੀਲਾ ਸਾਹਿਬ, ਉਹਦਾ ਸਾਰਾ
ਇੱਕ ਪਿਤਾ ਦਾ ਅੱਜ ਤੁਹਾਡੇ ਦਾ ਬਰਸੀ ਸੀਗੀ ਪਹਿਲੀ, ਤੇ ਕਿਸ ਤਰ੍ਹਾਂ, ਕੀ ਕਹਿਣਾ ਚਾਹੋਗੇ?
ਅੱਜ
ਸਾਲਾਨਾ ਬਰਸੀ ਦੇ ਉੱਪਰ
ਪਹਿਲੀ ਨਿੱਘੀ ਯਾਦ ਨੂੰ ਸਮਰਪਿਤ ਸਾਡੇ ਬਾਪੂ ਲਾਲ ਸਿੰਘ ਜੀ ਦੀ ਪਹਿਲੀ ਬਰਸੀ ਜਿਹੜੀ ਹੈ ਗੁਰਦੁਆਰਾ ਘੋੜਿਆਂ ਵਾਲਾ ਸਾਹਿਬ ਨਾਭਾ ਵਿਖੇ ਮਨਾਈ ਗਈ ਹੈ। ਔਰ ਇਹਦੇ ਵਿੱਚ ਸਮੂਹ ਸੰਗਤ ਆਈ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵਿਸ਼ੇਸ਼ ਤੌਰ ਤੇ ਸਪੀਕਰ ਪੰਜਾਬ ਵਿਧਾਨ ਸਭਾ ਸਰਦਾਰ ਕੁਲਤਾਰ ਸਿੰਘ ਸੰਧਵਾਂ ਸਾਹਿਬ ਤੇ ਹੈਲਥ ਮਿਨਿਸਟਰ ਡਾਕਟਰ ਬਲਬੀਰ ਜੀ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦੇ ਸਲਾਹਕਾਰ ਬਲਤੇਜ ਪੰਨੂ ਸਾਹਿਬ ਔਰ ਸਾਡੇ ਆਮ ਪਾਰਟੀ ਦੇ ਬਹੁਤ ਸਾਰੇ ਅਹੁਦੇਦਾਰ ਸਾਹਿਬਾਨ, ਸਾਡਾ ਪਰਿਵਾਰ, ਅਲੱਗ-ਅਲੱਗ ਪਾਰਟੀਆਂ ਦੇ ਨੁਮਾਇੰਦੇ, ਚਾਹੇ ਕਾਂਗਰਸ, ਅਕਾਲੀ ਦਲ ਹੈ, ਬੀਜੇਪੀ, ਸਾਰੇ ਨੁਮਾਇੰਦੇ ਇੱਥੇ ਪਹੁੰਚੇ, ਸਭ ਦਾ ਬਹੁਤ ਬਹੁਤ ਧੰਨਵਾਦ ਹੈ। ਬਾਪੂ ਜੀ ਨੂੰ ਯਾਦ ਕਰਦੇ ਹਾਂ, ਉਹਨਾਂ ਦੇ ਸੁਭਾਅ ਦੀ ਮੈਂ ਗੱਲ ਕੀਤੀ ਹੈ, ਉਹਨਾਂ ਦੀ ਕਿਰਤ ਦੀ ਗੱਲ ਕੀਤੀ ਹੈ ਔਰ ਇਹੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਦਾ ਸੁਭਾਅ ਵਰਗਾ ਸੁਭਾਅ ਰੱਖਿਆ ਜਾਵੇ ਔਰ ਦਸਾਂ ਨਹੁੰਆਂ ਦੀ ਕਿਰਤ ਦੇ ਵਿੱਚ ਵਿਸ਼ਵਾਸ ਰੱਖਿਆ ਜਾਵੇ। ਜੋ ਸੇਵਾ ਸੰਗਤ ਨੇ ਦਿੱਤੀ ਹੈ ਵਿਧਾਨ ਸਭਾ ਨਾਭਾ ਦੀ ਨੇ, ਇਹਨੂੰ ਬਹੁਤ ਇਮਾਨਦਾਰੀ ਨਾਲ, ਅੱਛੇ ਤਰੀਕੇ ਨਾਲ ਇਹਨੂੰ ਨਿਭਾਇਆ ਜਾ ਸਕੇ। ਮੈਂ ਬਾਪੂ ਲਾਲ ਸਿੰਘ ਫਾਊਂਡੇਸ਼ਨ ਇੱਕ ਰਜਿਸਟਰ ਕਰਾ ਰਿਹਾ, ਜਿਹਦੇ ਤਹਿਤ ਅਸੀਂ ਪੂਰੇ ਹਲਕੇ ਦੇ ਵਿੱਚ ਲੋੜਵੰਦ ਵਿਦਿਆਰਥੀ ਬੱਚੇ ਬੱਚੀਆਂ ਨੂੰ ਸਾਈਕਲ ਜਾਂ ਜਿਹਦਾ ਕੋਈ ਐਕਸੀਡੈਂਟ ਹੋ ਗਿਆ ਉਹਨੂੰ ਟਰਾਈਸਾਈਕਲ ਜਾਂ ਜਿਹਦਾ ਬਹੁਤ ਜ਼ਿਆਦਾ ਲੱਤਾਂ ਵਗੈਰਾ ਤੋਂ ਨਹੀਂ ਚੱਲ ਸਕਦੇ ਉਹਨਾਂ ਨੂੰ ਬੈਟਰੀ ਵਾਲਾ ਟਰਾਈਸਾਈਕਲ ਜਿਹੜਾ ਬਹੁਤ ਜਲਦੀ ਦੇਵਾਂਗੇ। ਇਹ ਲਿਸਟਾਂ ਤਿਆਰ ਕਰ ਰਹੇ। ਮੈਂ ਤੁਹਾਡੇ ਜ਼ਰੀਏ ਬੇਨਤੀ ਕਰਦਾ ਕਿ ਅਗਰ ਤੁਸੀਂ ਵੀ ਚਾਹੁੰਦੇ ਹੋ ਕਿ ਬਾਪੂ ਲਾਲ ਸਿੰਘ ਫਾਊਂਡੇਸ਼ਨ ਵੱਲੋਂ ਤੁਹਾਨੂੰ ਵੀ ਕੋਈ ਸਾਈਕਲ, ਟਰਾਈਸਾਈਕਲ ਜਾਂ ਜਿਸ ਤਰ੍ਹਾਂ ਜ਼ਰੂਰਤ ਹੈ ਤਾਂ ਤੁਸੀਂ ਐਮਐਲਏ ਆਫਿਸ ਨਾਭਾ ਸੰਪਰਕ ਕਰ ਸਕਦੇ ਹੋ। ਸੋ ਅੱਜ ਇਸ ਨਿੱਘੀ ਯਾਦ ਨੂੰ ਤਾਜ਼ਾ ਕਰਨ ਵਾਸਤੇ ਜਿੰਨਾ ਵੀ ਰਿਸ਼ਤੇਦਾਰਾਂ, ਸੰਗੀਆਂ, ਸਾਥੀਆਂ ਨੇ ਆ ਕੇ ਹਾਜ਼ਰੀ ਭਰੀ ਹੈ, ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਧੰਨਵਾਦ।